ਸਤਿ ਸ਼੍ਰੀ ਅਕਾਲ ਦੋਸਤੋ, ਆਸ ਆ ਕਿ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਚੜ੍ਹਦੀ ਕਲਾ ਵਿੱਚ ਹਾਂ। ਮੇਰਾ ਇੱਕ ਇਸ ਵੀਡੀਓ ਬਣਾਉਣ ਦਾ ਇੱਕ ਮਕਸਦ ਇਹ ਹੈ ਕਿ ਮੇਰਾ ਇੱਕ ਮਨ ਵਿੱਚ ਸਵਾਲ ਆ, ਤੇ ਉਹ ਸਵਾਲ ਮੈਂ ਜਿਹੜਾ ਹੈਗਾ ਸਿੱਖ ਸਮਾਜ ਦੇ ਮੋਢੀ ਵੀਰਾਂ ਨਾਲ ਨੂੰ ਕੀਤਾ ਜਾਂ ਸਿੱਖ ਸਮਾਜ ਨੂੰ ਵੀ ਕਰ ਰਿਹਾ। ਤੇ ਇਹ ਸੰਬੰਧਿਤ ਮੇਰਾ ਸਵਾਲ ਆ ਗੁਰੂ ਤੇਗ ਬਹਾਦਰ ਜੀ ਦੀ ਨਾਲ ਕਿ ਗੁਰੂ ਲਾਧੋ ਰੇ ਜਿਹੜੀ ਇੱਕ ਸਾਖੀ ਆਉਂਦੀ ਆ ਕਿ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਸਾਹਿਬ ਨੂੰ ਲੱਭਿਆ, ਤੇ ਉਹ ਸਾਰੇ ਆਪਾਂ ਜਾਣਦੇ ਹਾਂ ਕਿ ਕੀ ਸਾਖੀ ਹੈ। ਮੇਰਾ ਸਿਰਫ ਇੰਨਾ ਹੀ ਸਵਾਲ ਆ ਕਿ ਇੱਕ ਸਿੱਖ ਦੇ ਇੰਨੇ ਹਜ਼ਾਰਾਂ ਕਿਲੋਮੀਟਰ ਦੂਰ ਡੁੱਬਦੇ ਜਹਾਜ਼ ਨੂੰ ਬਾਬਾ ਜੀ ਬਚਾ ਸਕਦੇ ਆ, ਐਡਾ ਵੱਡਾ ਚਮਤਕਾਰ ਕਰ ਸਕਦੇ ਆ, ਤੇ ਉੱਥੋਂ ਜਿਹੜੀ ਹੈਗੀ ਆ ਆਪਦੀ ਗੁਰਿਆਈ ਵੀ ਪ੍ਰਗਟ ਕਰ ਸਕਦੇ ਆ, ਤਾਂ ਫਿਰ ਜਦੋਂ ਦਿੱਲੀ ਉਹਨਾਂ ਉਹ ਜਾਂਦੇ ਆ ਤੇ ਉੱਥੇ ਉਹਨਾਂ ਨੂੰ ਚਮਤਕਾਰ ਕਰਨ ਨੂੰ ਕਿਹਾ ਜਾਂਦਾ, ਤਾਂ ਫਿਰ ਉਦੋਂ ਚਮਤਕਾਰ ਕਿਉਂ ਨਹੀਂ ਕੀਤਾ? ਉਦੋਂ ਸ਼ਹੀਦੀ ਕਿਉਂ ਦੇਤੀ? ਤੇ ਇੱਕ ਜਿਹੜਾ ਹੈਗਾ ਡੁੱਬਦਾ ਜਹਾਜ਼ ਜਿਹੜਾ ਅਕਾਲ ਪੁਰਖ ਦੀ ਰਜ਼ਾ ਦੇ ਨਾਲ, ਉਹਦੇ ਹੁਕਮ ਦੇ ਨਾਲ ਡੁੱਬ ਰਿਹਾ ਸੀਗਾ, ਮੱਖਣ ਸ਼ਾਹ ਲੁਬਾਣੇ ਨੂੰ ਡੋਬ ਰਿਹਾ ਸੀਗਾ, ਉਹਨੂੰ ਬਚਾ ਲਿਆ, ਤਾਂ ਕੀ ਉਹ ਰੱਬ ਦੀ ਰਜ਼ਾ ਦੇ ਉਲਟ ਨਹੀਂ ਕੀਤਾ? ਤੇ ਜਦੋਂ ਗੁਰੂ ਸਾਹਿਬ ਨੂੰ ਉੱਥੇ ਚਮਤਕਾਰ ਕਰਨ ਨੂੰ ਕਿਹਾ ਜਾਂ ਇਸਲਾਮ ਕਬੂਲ ਕਰਨ ਨੂੰ ਕਿਹਾ ਤੇ ਜਾਂ ਫਿਰ ਜਿਹੜੇ ਹੈਗੇ ਆ ਉਹ ਸ਼ਹੀਦੀ ਕਬੂਲ ਕਰਨ ਨੂੰ ਕਿਹਾ, ਤਾਂ ਉਹਨਾਂ ਨੇ ਸ਼ਹੀਦੀ ਨੂੰ ਚੁਣਿਆ, ਤਾਂ ਉਹ ਫਿਰ ਉੱਥੇ ਚਮਤਕਾਰ ਕਿਉਂ ਨਹੀਂ ਕੀਤਾ? ਜੇ ਉੱਥੇ ਉਹ ਚਮਤਕਾਰ ਕਰ ਦਿੰਦੇ ਦਿੱਲੀ 'ਚ, ਸਾਰੀ ਦੁਨੀਆ ਦੇ ਵਿੱਚ ਜਿਹੜਾ ਹੈਗਾ ਧਰਮ ਦੀ ਜੈ ਜੈਕਾਰ ਹੋ ਜਾਣੀ ਸੀਗੀ ਤੇ ਸਾਰਿਆਂ ਨੇ ਗੁਰੂ ਤੇਗ ਬਹਾਦਰ ਜੀ ਦੇ ਪੈਰਾਂ 'ਚ ਪੈ ਜਾਣਾ ਸੀ ਤੇ ਸਾਰੇ ਜ਼ੁਲਮ, ਸਾਰਾ ਕੁਛ ਜੋ ਵੀ ਕੁਛ ਆ ਉਹ ਜਿਹੜਾ ਹੈਗਾ ਉਹ ਬਚ ਜਾਣਾ ਸੀ। ਨਾ ਹੀ ਉਹ ਚਾਰ ਸਾਹਿਬਜ਼ਾਦੇ ਸ਼ਹੀਦ ਹੁੰਦੇ, ਨਾ ਹੀ ਹੋਰ ਸ਼ਹੀਦੀਆਂ ਹੁੰਦੀਆਂ, ਨਾ ਹੀ ਜਿਹੜਾ ਹੈਗਾ ਸਮਾਜ ਦੇ ਵਿੱਚ ਇੰਨਾ ਜਿਹੜਾ ਹੈਗਾ ਕਤਲੋ ਗਾਰਤ ਹੁੰਦੀ। ਉੱਥੇ ਕਿਉਂ ਨਹੀਂ ਚਮਤਕਾਰ ਦਿਖਾਇਆ ਤੇ ਇੱਕ ਮੱਖਣ ਸ਼ਾਹ ਲੁਬਾਣਾ ਦੇ ਜਹਾਜ਼ ਨੂੰ ਬਚਾਉਣ ਲਈ ਕਿਉਂ ਚਮਤਕਾਰ ਦਿਖਾਇਆ? ਇਹ ਮੇਰੇ ਮਨ ਦੇ ਵਿੱਚ ਸਵਾਲ ਆ ਤੇ ਮੈਂ ਇਹ ਸਿੱਖ ਵਿਦਵਾਨਾਂ, ਬੁੱਧੀਜੀਵੀਆਂ ਜਾਂ ਸਿੱਖ ਸਮਾਜ ਨੂੰ ਇਹ ਗੱਲ ਸਿੱਧੀ ਕਰ ਰਿਹਾ ਕਿ ਕੀ ਇਹ ਮੱਖਣ ਸ਼ਾਹ ਲੁਬਾਣੇ ਵਾਲੀ ਜਿਹੜੀ ਹੈਗੀ ਆ ਸਾਖੀ ਬਣਾਈ ਆ, ਉਹ ਗੁਰਮਤਿ ਦੇ ਉਲਟ ਤਾਂ ਨਹੀਂ? ਕਿਉਂਕਿ ਗੁਰੂ ਸਾਹਿਬ ਨੇ ਤਾਂ ਚਮਤਕਾਰ ਕਰਨ ਨੂੰ ਕਹਿਰ ਦਾ ਨਾਂ ਦਿੱਤਾ, ਕਹਿਰ ਆ ਤੇ ਮੈਂ ਚਮਤਕਾਰ ਨਹੀਂ ਕਰਨਾ, ਤੇ ਫਿਰ ਪਹਿਲਾਂ ਜਦੋਂ ਗੁਰਿਆਈ ਸ਼ੁਰੂ ਕੀਤੀ ਉਦੋਂ ਚਮਤਕਾਰ ਕਿਉਂ ਕੀਤਾ? ਮੇਰੇ ਹਿਸਾਬ 'ਚ ਉਹ ਚਮਤਕਾਰ ਵਾਲੀ ਸਾਖੀ ਝੂਠੀ ਹੈ। ਉਹ ਗੁਰੂ ਸਾਹਿਬ ਦੀ, ਉਸ ਬਾਬੇ ਨਾਨਕ ਦੀ ਉਸ ਸੋਚ ਨੂੰ ਜਿਹੜੀ ਹੈਗੀ ਆ ਗੰਧਲਾ ਕਰਨ ਦੀ, ਉਸ ਨੂੰ ਜਿਹੜੇ ਹੈਗੇ ਆ ਕਰਮ ਕਾਂਡੀ, ਅੰਧ ਵਿਸ਼ਵਾਸੀ ਤੇ ਮਨ ਪਸੰਦੀ ਤੇ ਮਨਮਤੀ ਤੇ ਪਖੰਡਵਾਦ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੀ ਇਹ ਸਾਖੀ ਗਲਤ ਹੈ, ਗੁਰੂ ਸਾਹਿਬ ਗਲਤ ਹੈ, ਗੁਰੂ ਦੀ ਸੋਚ ਗਲਤ ਹੈ, ਕੀ ਹੈ? ਇਹ ਮੇਰਾ ਸਵਾਲ ਆ ਤੇ ਮੈਂ ਇਸ ਸਵਾਲ ਦੇ ਵਿੱਚ ਫਸਿਆ ਹੋਇਆ।
ਤੇ ਮੇਰੇ ਹਿਸਾਬ 'ਚ ਸਾਖੀ ਗਲਤ ਹੈ ਲੱਖਣ ਮੱਖਣ ਸ਼ਾਹ ਲੁਬਾਣੇ ਵਾਲੀ। ਜੇ ਉਹ ਸਾਖੀ ਗਲਤ ਆ ਤੇ ਉਹ ਸਿੱਖੀ ਸਿਧਾਂਤਾਂ ਦੇ ਗਲਤ ਆ, ਬਾਬੇ ਨਾਨਕ ਦੀ ਸੋਚ ਦੇ ਅਨੁਸਾਰ ਗਲਤ ਆ, ਤੇ ਫਿਰ ਉਹ ਪ੍ਰਚਾਰੀ ਕਿਉਂ ਜਾ ਰਹੀ ਹੈ? ਕਿਉਂ ਉਹਦਾ ਜਿਹੜਾ ਹੈਗਾ ਇੰਨਾ ਸਿੱਖੀ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਤੇ ਇਹਨੂੰ ਮਨਮੱਤਾਂ ਦੇ ਧਰਮ ਦੇ ਨਾਲ ਕਿਉਂ ਰਲਾਇਆ ਜਾ ਰਿਹਾ? ਇਹ ਮੇਰਾ ਜਿਹੜਾ ਹੈਗਾ ਉਹ ਚਿੰਤਾ ਦਾ ਵਿਸ਼ਾ। ਇਸੇ ਨਾਲ ਸੰਬੰਧਿਤ ਇੱਕ ਹੋਰ ਵੀ ਸਵਾਲ ਖੜ੍ਹੇ ਹੋ ਜਾਂਦੇ ਆ ਕਿ ਆਪਾਂ ਦੇਖਦੇ ਹਾਂ ਕਿ ਕਈ ਗੁਰਦੁਆਰੇ ਜਿਹੜੇ ਹੈਗੇ ਆ ਉਹ ਗੁਰੂ ਸਾਹਿਬਾਂ ਦੇ ਨਾਮ ਦੇ ਨਾਲ ਜੁੜੇ ਹੋਏ ਆ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜ਼ਿਆਦਾ ਜੁੜੇ ਹੋਏ, ਛੇਵੇਂ ਪਾਤਸ਼ਾਹ ਦੇ ਨਾਲ ਵੀ ਜੁੜੇ ਹੋਏ ਆ, ਵੀ ਕਿਸੇ ਨਾ ਕਿਸੇ ਜਾਨਵਰ ਨੂੰ ਮਾਰਤਾ ਜਾਂ ਸ਼ਿਕਾਰ ਕੀਤਾ ਕਿਸੇ ਨਾ ਕਿਸੇ ਜਾਨਵਰ ਦਾ, ਪੰਛੀ ਦਾ, ਤੇ ਫਿਰ ਜਦੋਂ ਪੁੱਛਿਆ ਗਿਆ ਉਹ ਕਿਉਂ ਕੀਤਾ ਤਾਂ ਕਹਿੰਦੇ ਜੀ ਇਹ ਪਿਛਲੇ ਜਨਮ ਵਿੱਚ ਆਹ ਸੀ, ਆਹ ਸੀ ਤੇ ਇਹਨਾਂ ਦੀ ਮੁਕਤੀ ਕਰਨ ਵਾਸਤੇ ਇਹਨਾਂ ਨੂੰ ਮਾਰਿਆ। ਕੀ ਇਹ ਸਾਰੇ ਚਮਤਕਾਰ ਨੇਗੇ? ਕੀ ਇਹ ਜਿਹੜੀ ਹੈਗੀ ਸਿੱਖੀ ਸਿਧਾਂਤਾਂ ਦੇ ਖਿਲਾਫ ਸਾਰੀਆਂ ਬਣਾਈਆਂ ਗਈਆਂ ਸਾਖੀਆਂ ਤੇ ਵੱਡੇ ਵੱਡੇ ਜਿਹੜੇ ਗੁਰਦੁਆਰੇ ਬਣਾਏ ਆ, ਇਹ ਕੀ ਮਨਮੱਤ ਸਿੱਖੀ ਦੇ ਵਿਰੁੱਧ ਆ ਤੇ ਕਿ ਨਹੀਂ ਗੇ? ਜੇ ਵਿਰੁੱਧ ਆ ਤੇ ਫਿਰ ਇਹਨਾਂ ਨੂੰ ਇੰਨਾ ਕਿਉਂ ਪ੍ਰਚਾਰਿਆ ਜਾ ਰਿਹਾ? ਕੀ ਇਹਦੇ ਪਿੱਛੇ ਸਿੱਖੀ ਜਿਹੜੀ ਅੱਜ ਐਡੀ ਨਿੱਘਰਦੀ ਨਿੱਘਰਦੀ ਇਸ ਹਾਲਤ 'ਚ ਆ ਗਈ ਆ ਕਿ ਇਹਨੂੰ ਨਵੇਂ ਤੱਕ ਇਹ ਅਡਾਪਟ ਕਰਨਾ ਤੇ ਜਿਹੜੇ ਸਿੱਖ ਆ ਉਹ ਵੀ ਸਾਰੇ ਛੱਡਦੇ ਜਾ ਰਹੇ ਆ। ਕਿਉਂ? ਕਿਉਂਕਿ ਸਾਰਾ ਕੁਛ ਗੰਧਲਾ ਕੀਤਾ ਜਾ ਰਿਹਾ ਤੇ ਇਹ ਗੰਧਲਾ ਕਰਨ ਵਾਲੇ ਜਿਹੜੇ ਮੋਹਤਬਰ ਲੋਕ ਆ, ਕੀ ਉਹ ਇਸ ਵੱਲ ਧਿਆਨ ਦੇਣਗੇ ਤੇ ਕੀ ਬੁੱਧੀਜੀਵੀਆਂ ਦੀ ਡਿਊਟੀ ਲਾ ਕੇ ਇਹਨਾਂ ਨੂੰ ਬਚਾਉਣਗੇ? ਕੀ ਇਹ ਹੋ ਰਿਹਾ? ਇਹਦੇ ਬਾਰੇ ਜਿਹੜਾ ਹੈਗਾ ਸਾਡੇ ਸਾਰੇ ਸਿੱਖ ਸਮਾਜ ਨੂੰ ਵੀ ਸੋਚਣਾ ਚਾਹੀਦਾ ਕਿ ਸਿੱਖੀ ਆ ਜਿਹੜੀ ਉਹ ਪਖੰਡਵਾਦ, ਅੰਧ ਵਿਸ਼ਵਾਸ ਤੇ ਮਨਮੱਤੀ ਰਹੁ ਰੀਤਾਂ ਦੇ ਜਿਹੜੇ ਮੰਨੇ ਜਾ ਰਹੇ ਧਰਮ ਸੀ, ਉਹਨਾਂ ਤੋਂ ਵੱਖਰੀ ਨਵੀਂ ਵਿਗਿਆਨਿਕ ਵਿਚਾਰਧਾਰਾ ਇਹਨੂੰ ਬਾਬੇ ਨਾਨਕ ਨੇ ਜਿਹੜਾ ਹੈਗਾ ਸਿੰਜਿਆ ਤੇ ਸਾਰੇ ਦਸਾਂ ਪਾਤਸ਼ਾਹਾਂ ਤੋਂ ਬਾਅਦ ਸ਼ਹੀਦਾਂ ਤੱਕ ਇਹ ਗੱਲਾਂ ਆਈਆਂ। ਪਰ ਅੱਜ ਉਸ ਨੂੰ ਕਿਹੜੀ ਸੋਚ ਅਧੀਨ ਜਿਹੜਾ ਹੈਗਾ ਉਹ ਖਤਮ ਕੀਤਾ ਜਾ ਰਿਹਾ ਤੇ ਵਾਪਸ ਉਹਨਾਂ ਹੀ ਉਹ ਗੰਧਲੇ ਹੋਏ ਤਲਾਬ ਦੇ ਵਿੱਚ, ਗੰਧਲੀਆਂ ਹੋਈਆਂ ਸੋਚਾਂ ਦੇ ਵਿੱਚ ਜਿਹੜਾ ਹੈਗਾ ਲਿਜਾਇਆ ਜਾ ਰਿਹਾ, ਜਿੱਥੋਂ ਬਾਬੇ ਨਾਨਕ ਨੇ ਤੇ ਦਸਾਂ ਗੁਰੂ ਸਾਹਿਬਾਨਾਂ ਨੇ ਸਾਨੂੰ ਕੱਢਿਆ ਸੀ। ਤੇ ਜੇ ਅਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੁੰਦੇ ਹਾਂ ਤਾਂ ਸਾਰੇ ਸਿੱਖਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਖੁਦ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਸ਼ੁਰੂ ਕਰਨ, ਆਪ ਪੜ੍ਹਨ, ਆਪ ਸਮਝਣ ਬਿਨਾਂ ਕਿਸੇ ਸਟੀਕ ਤੋਂ, ਤੇ ਆਪ ਦੀ ਜਿਹੜੀ ਹੈਗੀ ਆ ਸੋਚ ਅਨੁਸਾਰ ਗੁਰੂ ਸਾਹਿਬ ਤੋਂ ਜਿਹੜੀ ਹੈਗੀ ਆ ਉਹ ਸਿੱਧੀ ਜਿਹੜੀ ਹੈਗੀ ਆ ਹੁਕਮ ਲੈਣ। ਤੇ ਤੁਹਾਨੂੰ ਜਦੋਂ ਤੁਸੀਂ ਸਾਰੇ ਆਪ ਸਹਿਜ ਪਾਠ ਕਰੋਗੇ, ਹੌਲੀ ਹੌਲੀ ਸਮਝ ਸਮਝ ਕੇ ਗੁਰੂ ਸਾਹਿਬ ਨਾਲ ਗੱਲਾਂ ਕਰਦਿਆਂ ਕਰਦਿਆਂ ਜਦੋਂ ਅਸੀਂ ਗੱਲ ਨੂੰ ਸਮਝਾਂਗੇ ਤਾਂ ਸਾਨੂੰ ਸਾਰਾ ਪਤਾ ਲੱਗ ਜੂਗਾ ਕਿ ਜੋ ਕੁਛ ਵੀ ਸਿੱਖਾਂ ਦੇ ਵਿੱਚ ਕੀਤਾ ਜਾ ਰਿਹਾ, ਪ੍ਰਚਾਰਿਆ ਜਾ ਰਿਹਾ, ਉਹ ਸਾਰਾ ਪਖੰਡਵਾਦ ਪ੍ਰਚਾਰਿਆ ਜਾ ਰਿਹਾ। ਬਾਬੇ ਨਾਨਕ ਦੀ ਸੋਚ, ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮ ਵੱਖਰੇ ਆ। ਉਹ ਜ਼ਿੰਦਗੀ ਨੂੰ ਇੰਨਾ ਸੌਖਾ ਤੇ ਜਿਹੜਾ ਹੈਗਾ ਸਹਿਜ ਨਾਲ ਜਿਉਣ ਲਈ, ਸ਼ਾਂਤੀ ਨਾਲ ਜਿਉਣ ਲਈ ਹੁਕਮ ਆ। ਪਰ ਅਸੀਂ ਉਹਨਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਿਆਂ ਵਿੱਚ ਢੱਕ ਕੇ ਰੱਖਿਆ ਹੋਇਆ ਤੇ ਮਨ ਪਰਚਾ ਮੱਤ ਦੀਆਂ ਅੰਧ ਵਿਸ਼ਵਾਸੀ ਪਖੰਡੀ ਜਿਹੜੀਆਂ ਸਾਖੀਆਂ ਨੂੰ ਮੰਨ ਕੇ ਅਸੀਂ ਆਪਦੇ ਦੁੱਖ ਦੂਰ ਕਰਨ ਲਈ ਜਿਹੜੇ ਹੈਗੇ ਆ ਉਹ ਨੱਕ ਰਗੜਦੇ ਫਿਰਦੇ ਆ। ਮੇਰੀ ਤਾਂ ਇਹ ਬੇਨਤੀ ਹੈ, ਸਹਿਜ ਪਾਠ ਸ਼ੁਰੂ ਕਰੋ, ਗੁਰੂ ਤੇ ਵਿਸ਼ਵਾਸ ਰੱਖੋ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮਾਂ ਨੂੰ ਆਪਦੇ ਤੇ ਸਿੱਧਾ ਲਾਗੂ ਕਰੋ। ਵਿਚਾਲੜੇ ਜਿਹੜੇ ਵਿਚੋਲੇ ਬਾਬੇ ਨਾਨਕ ਨੇ ਖਤਮ ਕੀਤੇ ਸੀ, ਤੁਸੀਂ ਵੀ ਕਰ ਦਿਓ, ਸਿੱਧੀ ਗੱਲਬਾਤ ਕਰੋ, ਸਭ ਸੌਖਾ ਹੋ ਜਾਊਗਾ। ਬਾਕੀ ਜੇ ਕਿਸੇ ਨੂੰ ਕਿਸੇ ਗੱਲ ਦਾ ਗੁੱਸਾ ਲੱਗਾ ਤਾਂ ਭਾਈ ਮਾਫੀ ਮੰਗਦਾ, ਪਰ ਇਹ ਮੇਰੇ ਸਵਾਲ ਆ ਜਿਹੜੇ ਅਸੀਂ ਪਖੰਡਵਾਦ ਵਿੱਚ ਜਾ ਰਹੇ ਹਾਂ, ਉਹਨਾਂ ਤੋਂ ਅਸੀਂ ਬਚਣ ਦੀ ਕੋਸ਼ਿਸ਼ ਕਰੀਏ, ਗੁਰੂ ਨਾਲ ਜੁੜੀਏ, Bismaad ਵਿੱਚ ਰਹੋ, ਬਿਸਮਾਦੀ ਬਣੋ, ਆਨੰਦਿਤ ਰਹੋ, ਖੁਸ਼ੀਆਂ ਨਾਲ ਬਿਸਮਾਦੀ ਜੀਵਨ ਜਿਉ ਤੇ Bismaad ਹੀ ਹੋ ਕੇ ਮਰ ਜਾਓ ਤੇ ਉਹਦੇ ਵਿੱਚ ਸਮਾ ਜਾਓ। ਜਿਉਂਦਿਆਂ ਜੀ ਰੱਬ ਨੂੰ ਮਿਲਣ ਦਾ ਧਰਮ ਹੀ ਸਿੱਖ ਧਰਮ ਆ। ਬਾਕੀ ਸਾਰੇ ਧਰਮ ਮਰਨ ਤੋਂ ਬਾਅਦ ਹੀ ਰੱਬ ਨੂੰ ਮਿਲਣ ਦੀ ਗੱਲ ਕਰਦੇ, ਸਿਰਫ ਇੱਕੋ ਇੱਕ ਧਰਮ ਆ, ਜਿਉਂਦਿਆਂ ਜੀ ਮਿਲਣ ਦੀ ਕਲਾ। ਇਹ ਬਾਬਾ ਨਾਨਕ ਸਿਖਾਉਂਦਾ, ਗੁਰੂ ਗ੍ਰੰਥ ਸਾਹਿਬ ਜੀ ਸਿਖਾਉਂਦੇ ਆ। ਸਿੱਖ ਲਓ, ਸੌਖੇ ਰਹੋਗੇ ਸਭ ਜੀ। ਧੰਨਵਾਦ ਜੀ, ਮਾਫ ਕਰਨਾ ਜੇ ਗੁੱਸਾ ਲੱਗਿਆ, ਸ਼ੁਕਰੀਆ।